ਪਿਛਲੇ ਦਿਨੀ ਜਿਹੜਾ ਹੜ੍ਹਾਂ ਦੀ ਮਾਰ ਜਿਹੜੀ ਪਈ ਆ ਸਾਡੇ ਪੰਜਾਬ ਨੂੰ, ਉਹਦੇ ਵਿੱਚ ਅਸੀਂ ਕਈ ਪਿੰਡਾਂ ਦੇ ਵਿੱਚ ਮਾਰ ਪਈ ਆ। ਬੋਰਡ ਦੇਖ ਰਹੇ ਹਾਂ ਉੱਥੇ ਮਕਾਨ ਨੰਬਰ 3, ਜਿਹਦੇ ਚ ਸਾਂਝ ਫਾਊਂਡੇਸ਼ਨ ਜਿਹੜੀ Diljit Dosanjh ਦੀ ਹੈ ਔਰ ਨਾਲ ਹੀ ਗਲੋਬਲ ਸਿੱਖ, ਉਹਨਾਂ ਕੰਨੀ ਇੱਕ ਸਾਂਝਾ ਉਪਰਾਲਾ ਕਰਕੇ ਜਿਹੜੀ ਪਿੰਡਾਂ ਦੀ ਨਿਸ਼ਾਨਦੇਹੀ ਕੀਤੀ ਗਈ ਔਰ ਨਾਲ ਹੀ ਇਹਦੇ ਵਿੱਚ ਇਹ ਦੇਖਦੇ ਨੇ ਵੀ ਪਰਿਵਾਰ ਕਿਸ ਹੱਦ ਤੱਕ ਉਹਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜੀ ਉਹਦੀ ਲੋੜ ਪੂਰੀ ਹੋ ਸਕੇ। ਨੀਹਾਂ ਭਰ ਕੇ ਮਕਾਨ ਬਣਾਏ ਜਾ ਰਹੇ ਆ ਔਰ ਇੱਕੋ ਜਿਹੇ ਨਕਸ਼ੇ ਤਿਆਰ ਕੀਤੇ ਤਾਂ ਕਿ ਜਿਹੜੀ ਮਜ਼ਬੂਤੀ ਆ ਉਹ ਬਣੀ ਰਹੇ, ਕਿਉਂਕਿ ਜਿਹੜੇ ਲੈਂਟਰ ਉਹ ਵੀ ਸਾਂਝੇ ਹੋਣਗੇ ਤਾਂ ਮਜ਼ਬੂਤੀ ਜ਼ਿਆਦਾ ਹੋਏਗੀ। ਔਰ ਘੱਟੋ ਘੱਟ 6-6 7-7 ਫੁੱਟੀਆਂ ਇਹਨਾਂ ਨੇ ਨਿਉਆਂ ਰੱਖੀਆਂ ਇਹਦੇ ਵਿੱਚ।
82 ਸਾਲ ਉਮਰ ਹੋ ਗਈ ਆ, ਕਦੇ ਇਹੋ ਜਿਹਾ ਚਾਂਸ ਨਹੀਂ ਸੀ ਦੇਖਿਆ।
ਹੂੰ ਹੂੰ
ਤੇ ਚਲੋ ਰੱਖਣ ਵਾਲਾ ਜੋ ਮਾਲਕ ਹੁੰਦਾ ਉਹੀ ਰੱਖਣ ਵਾਲਾ।
ਹੂੰ ਹੂੰ
ਤੇ ਬੱਚੇ ਬੜੀ ਮੁਸ਼ਕਲ ਕੱਢੇ ਇੱਥੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਗੁਰਦਾਸਪੁਰ ਏਰੀਏ ਦੇ ਵਿੱਚ ਖੜ੍ਹੇ ਹਾਂ ਔਰ ਅਸੀਂ ਜੇ ਗੱਲ ਕੀਤੀ ਜਾਵੇ ਪਿਛਲੇ ਦਿਨੀ ਜਿਹੜਾ ਹੜ੍ਹਾਂ ਦੀ ਮਾਰ ਜਿਹੜੀ ਪਈ ਆ ਸਾਡੇ ਪੰਜਾਬ ਨੂੰ, ਉਹਦੇ ਵਿੱਚ ਅਸੀਂ ਕਈ ਪਿੰਡਾਂ ਦੇ ਵਿੱਚ ਮਾਰ ਪਈ। ਅਸੀਂ ਇਸ ਵੇਲੇ ਕੰਢੀ ਦੇ ਇਲਾਕੇ ਜਿਹਨੂੰ ਕਹਿ ਦਈਏ ਆਪਾਂ ਖੜ੍ਹੇ ਹਾਂ ਔਰ ਪਿੰਡ ਜੋਗਰ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਮਕਾਨ ਬਣ ਰਿਹਾ ਔਰ ਇੱਕ ਬੋਰਡ ਦੇਖ ਰਹੇ ਹੋ ਉੱਥੇ ਮਕਾਨ ਨੰਬਰ 3, ਜਿਹਦੇ 'ਚ ਸਾਂਝ ਫਾਊਂਡੇਸ਼ਨ ਜਿਹੜੀ Diljit Dosanjh ਦੀ ਹੈ ਔਰ ਨਾਲ ਹੀ ਗਲੋਬਲ ਸਿੱਖ, ਉਹਨਾਂ ਕੰਨੀ ਇੱਕ ਸਾਂਝਾ ਉਪਰਾਲਾ ਕਰਕੇ ਜਿਹੜੀ ਪਿੰਡਾਂ ਦੀ ਨਿਸ਼ਾਨਦੇਹੀ ਕੀਤੀ ਗਈ ਔਰ ਜਿਹੜੇ ਪਰਿਵਾਰ ਲੋੜੀਂਦੇ ਪਰਿਵਾਰ ਜਿਹਨਾਂ ਨੂੰ ਆਪਾਂ ਕਹਿ ਦਈਏ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਵੀ ਕਿੰਨਾਂ ਦੇ ਘਰ ਹੈ, ਕਿੰਨਾਂ ਨੂੰ ਘਰਾਂ ਦੇ ਵਿੱਚ ਘਰ ਬਣਾਉਣ ਦੀ ਲੋੜ ਹੈ, ਕਿੰਨਾਂ ਨੂੰ ਰਿਪੇਅਰ ਦੀ ਲੋੜ ਹੈ, ਕਿੰਨਾਂ ਨੂੰ ਕੁਛ ਮਤਲਬ ਜਿਸ ਤਰੀਕੇ ਦੀ ਵੀ ਮਤਲਬ ਲੋੜ ਉਸ ਮੁਤਾਬਕ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਹੋਈ ਹੈ। ਔਰ ਨਾਲ ਹੀ ਇਹਦੇ ਵਿੱਚ ਇਹ ਦੇਖਦੇ ਨੇ ਵੀ ਪਰਿਵਾਰ ਕਿਸ ਹੱਦ ਤੱਕ ਉਹਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜੀ ਉਹਦੀ ਲੋੜ ਪੂਰੀ ਹੋ ਸਕੇ। ਔਰ ਇਸ ਵਕਤ ਅਸੀਂ ਪਿੰਡ ਜੋਗਰ ਦੇ ਵਿੱਚ, ਜਿੱਥੇ ਇਕੱਠੇ ਜਿਹੜੇ ਚਾਰ ਮਕਾਨ ਜਿਹੜੇ ਇੱਕੋ ਸਾਰ ਇੱਥੇ ਢਹਿ ਗਏ ਸੀ ਔਰ ਇਸੇ ਕਰਕੇ ਜਿਹੜਾ ਇਹਨਾਂ ਦਾ ਸਾਂਝਾ ਉਪਰਾਲਾ ਜਿਹੜਾ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਜਿਹੜੇ Diljit Dosanjh ਦੀ ਆ। ਔਰ ਇਹ ਗੱਲ ਅੱਜ ਅਸੀਂ ਕਿਉਂ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀ KBS ਦੇ ਜਿਹੜਾ ਕੌਣ ਬਣੇਗਾ ਕਰੋੜਪਤੀ KBC, ਉਹਦੇ ਵਿੱਚ Diljit Dosanjh ਆਪਣੇ ਗਏ ਔਰ ਜਿਹੜੇ ਹੜ੍ਹ ਪੀੜਤ ਇਲਾਕੇ ਸੀ ਉਹਨਾਂ ਦੇ ਵਿੱਚੋਂ ਵੀ ਕੁਝ ਲੋਕਾਂ ਨੇ ਉੱਥੇ ਸ਼ਿਰਕਤ ਕੀਤੀ ਔਰ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਲਈ ਉਹਨਾਂ ਨੇ 50 ਲੱਖ ਦੀ ਜਿਹੜੀ ਰਾਸ਼ੀ ਇਹਨਾਂ ਨੂੰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਉੱਥੇ ਜਿਹੜੀ ਸਵਾਲਾਂ ਦੇ ਆਪਾਂ ਜਵਾਬ ਦਿੰਦੇ ਹਾਂ ਉਹਦੇ 'ਚ 50 ਲੱਖ ਦੀ ਰਾਸ਼ੀ ਉੱਥੇ ਜਿੱਤੀ ਸੀ। ਪਰ ਜਦੋਂ ਅੱਜ ਅਸੀਂ ਇੱਥੇ ਆਏ ਹਾਂ ਜੋਗਰ ਪਿੰਡ ਦੇ ਵਿੱਚ, ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਜਿਹੜੀਆਂ ਨੀਹਾਂ ਭਰ ਕੇ ਮਕਾਨ ਬਣਾਏ ਜਾ ਰਹੇ ਆ ਔਰ ਇੱਕੋ ਜਿਹੇ ਨਕਸ਼ੇ ਤਿਆਰ ਕੀਤੇ ਤਾਂ ਕਿ ਜਿਹੜੀ ਮਜ਼ਬੂਤੀ ਆ ਉਹ ਬਣੀ ਰਹੇ, ਕਿਉਂਕਿ ਜਿਹੜੇ ਲੈਂਟਰ ਉਹ ਵੀ ਸਾਂਝੇ ਹੋਣਗੇ ਤਾਂ ਮਜ਼ਬੂਤੀ ਜ਼ਿਆਦਾ ਹੋਏਗੀ। ਔਰ ਘੱਟੋ ਘੱਟ 6-6 7-7 ਫੁੱਟੀਆਂ ਇਹਨਾਂ ਨੇ ਨਿਉਆਂ ਰੱਖੀਆਂ ਇਹਦੇ ਵਿੱਚ, ਤਾਂ ਕਿ ਜਿਹੜੀ ਮਜ਼ਬੂਤੀ ਆ ਬਈ ਆਪਾਂ ਜੜ੍ਹਾਂ ਜੇ ਮਜ਼ਬੂਤ ਆ ਤੇ ਉੱਪਰੋਂ ਤਾਂ ਆਪਣੇ ਆਪ ਹੀ ਮਜ਼ਬੂਤੀ ਹੋਏਗੀ। ਔਰ ਹਰ ਇੱਕ ਘਰ ਦਾ ਜਿਹੜਾ ਮੈਂਬਰ ਆ ਉਹ ਇਹਦੇ ਵਿੱਚ ਆਪ ਮਦਦ ਕਰਦਾ, ਨਾਲੇ ਤਾਂ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਮਕਾਨ ਉਹਨਾਂ ਦਾ ਬਣਦਾ ਔਰ ਨਾਲੇ ਉਹਨਾਂ ਨੂੰ ਰੋਜ਼ਗਾਰ ਮਿਲਦਾ, ਨਾਲੇ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਮਕਾਨ ਨੂੰ ਕਿੰਨਾ ਕੁ ਚਿਰ ਹੋਰ ਲੱਗੇਗਾ। ਸੋ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਬਜ਼ੁਰਗ ਨੇ। ਸੋ ਬਜ਼ੁਰਗੋ, ਕੀ ਨਾਮ ਆ ਤੁਹਾਡਾ?
ਤਰਸੇਮ ਜੀ।
ਤੇ ਕਿਹੜਾ ਪਿੰਡ ਆ ਜੀ ਆਪਣਾ?
ਜੋਗਰ ਜੀ।
ਤੇ ਇਸ ਜਿੱਥੇ ਆਪਣੀ ਇਸ ਜਗ੍ਹਾ ਤੇ ਜਿਹੜੇ ਮਕਾਨ ਬਣ ਰਹੇ ਨੇ, ਕੀ ਜਦੋਂ ਆਪਣੇ ਪਾਣੀ ਆਇਆ ਸੀ ਕਿਸ ਲੈਵਲ ਤੱਕ ਪਾਣੀ ਚੜ੍ਹਿਆ ਸੀ ਤੇ ਫਿਰ ਆਪਣੇ ਸਾਰੇ ਮਕਾਨ ਹੀ ਢਹਿ ਗਏ?
ਹਾਂਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਾਣੀ ਚੜ੍ਹਿਆ ਜੀ। 82 ਸਾਲ ਉਮਰ ਹੋ ਗਈ ਹੈ, ਕਦੇ ਇਹੋ ਜਿਹਾ ਚਾਂਸ ਨਹੀਂ ਸੀ ਦੇਖਿਆ।
ਹੂੰ ਹੂੰ
ਤੇ ਚਲੋ ਰੱਖਣ ਵਾਲਾ ਤੇ ਮਾਲਕ ਹੁੰਦਾ, ਉਹੀ ਰੱਖਣ ਵਾਲਾ।
ਹੂੰ ਹੂੰ
ਤੇ ਬੱਚੇ ਬੜੀ ਮੁਸ਼ਕਲ ਕੱਢੇ ਇੱਥੋਂ ਪਾਣੀ ਦੇ ਵਿੱਚੋਂ।
ਹੂੰ ਹੂੰ
ਜੇ ਕਿਤੇ ਰਾਤ ਪਾਣੀ ਆਉਂਦਾ ਤੇ ਫਿਰ ਤੇ ਇੱਕ ਵੀ ਨਹੀਂ ਨਿਕਲਣਾ।
ਹੂੰ
ਤੇ ਉਹ ਦਿਨ ਦਾ ਟਾਈਮ ਸੀ, ਇਹੋ ਟਾਈਮ ਸੀ, ਇਹਦੇ ਨਾਲੋਂ ਸਗੋਂ ਲੇਟ ਸੀ।
ਹੂੰ ਹੂੰ
ਤੇ ਉਹਦੇ ਵਿੱਚ ਫਿਰ ਅਸੀਂ ਕੱਖ ਨਹੀਂ ਖੜ ਸਕੇ, ਕਿਸੇ ਨੇ ਇੰਨੀ ਚੀਜ਼ ਵੀ ਨਹੀਂ ਚੁੱਕ ਸਕੇ ਤੇ ਆਪਣਾ ਆਪ ਹੀ ਲੈ ਕੇ ਦੌੜੇ ਪੈ ਗਏ।
ਹੂੰ।
ਫਿਰ ਇੱਕ ਦੂਜੇ ਨੂੰ ਫੜ ਫੜ ਕੇ, ਰੱਸਾ ਬੰਨ੍ਹ ਕੇ ਫਿਰ ਮਹਾਰਾਜ ਪਿੰਡ ਪੁੱਜੇ ਅਸੀਂ।
ਤੇ ਜਿਵੇਂ ਹੁਣ ਆਪਾਂ ਨੂੰ ਇਹ ਮਕਾਨ ਪਾ ਕੇ ਦੇ ਰਹੇ ਨੇ, ਇਹ ਜਿਹੜਾ ਗਲੋਬਲ ਸਿੱਖ ਫਾਊਂਡੇਸ਼ਨ ਹੈ ਔਰ Diljit Dosanjh ਦੀ ਜਿਹੜੀ Saanjh Foundation ਆ, ਉਹਨਾਂ ਦੇ ਕੰਨੀਓਂ ਸਾਂਝਾ ਉਪਰਾਲਾ ਕੀਤਾ ਜਾ ਰਿਹਾ ਜੀ, ਕਿਵੇਂ ਵੇਖਦੇ ਆ ਇਹਨੂੰ?
ਹਾਂਜੀ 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 ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਧੰਨ ਭਾਗ, ਧੰਨ ਭਾਗ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਇੰਨੀ ਕੁ ਬਾਂਹ ਫੜੀ ਹੈ।
ਹੂੰ
ਅਸੀਂ ਗਰੀਬ ਲੋਕ ਸੀ, ਅਸੀਂ ਇੱਕ ਖੁਰਾ ਨਹੀਂ ਬਣਾ ਸਕਦੇ, ਨਲਕੇ ਦਾ ਖੁਰਾ ਨਹੀਂ ਬਣਾ ਸਕਦੇ, ਤੇ ਸਾਡੇ ਉੱਤੇ ਬਹੁਤ ਬਹੁਤ ਮਿਹਰਬਾਨੀ ਕੀਤੀ ਉਹਨਾਂ ਨੇ, ਜਿਹੜੀ ਸਾਡੀ ਉਹਨਾਂ ਨੇ ਜਿੱਦਾਂ ਅਸੀਂ ਰੁੜੇ ਕੱਢੇ ਸੀ ਨਾ, ਤੇ ਸਾਡੀ ਬਾਂਹ ਫੜ ਕੇ ਉਹਨਾਂ ਨੇ ਬਾਹਰ ਖਿੱਚ ਲਿਆ।
ਹੂੰ ਹੂੰ ਹੂੰ।
ਵਾਹ ਭਈ ਵਾਹ, ਵਾਹ ਮਾਲਕਾ।
ਤੁਹਾਡੇ
ਸਾਡੇ ਵਾਸਤੇ ਜੀ ਉਹ ਰੱਬ ਨੇ, ਸਾਡੇ ਵਾਸਤੇ ਰੱਬ ਨੇ, ਜਿਨ੍ਹਾਂ ਨੇ ਸਾਨੂੰ ਇੱਕ ਕਮਲਾਏ ਹੋਏ ਨੂੰ ਪਾਣੀ ਦਾ ਘੁੱਟ ਦਿੱਤਾ ਤੇ ਅਸੀਂ ਇਹ ਖਿੜ ਗਿਆ ਮੁੜ ਕੇ।
ਹੂੰ ਹੂੰ। ਪਿਛਲੇ ਦਿਨੀ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਤੁਹਾਡੇ ਪਿੰਡ ਚੋਂ ਵੀ ਇੱਕ ਬਜ਼ੁਰਗ ਗਏ ਸੀਗੇ ਉੱਥੇ, ਜਦੋਂ ਕੌਣ ਬਣੇਗਾ ਕਰੋੜਪਤੀ ਅਮਿਤਾਭ ਬੱਚਨ ਦਾ ਉਹ ਹਿੱਸਾ ਲੈਣ ਗਏ ਸੀਗੇ, ਤੇ ਉਹ ਜਦੋਂ ਆਏ ਉਹ ਕਹਿੰਦੇ ਵੀ ਬੜੀ ਹੀ ਇੱਜ਼ਤ ਮਿਲੀ, ਬੜਾ ਹੀ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਖੁਸ਼ ਹੁੰਦੇ ਨੇ, ਬਹੁਤ ਜ਼ਿਆਦਾ ਖੁਸ਼।
ਹਾਂ ਹਾਂ ਹਾਂ
ਹੁਣ ਸਗੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਅਸੀਂ ਉਹਨਾਂ ਨਾਲ ਵੀ ਜ਼ਿਆਦਾ ਖੁਸ਼ ਹੁੰਦੇ ਹਾਂ ਵੀ ਸ਼ੁਕਰ ਹੈ ਬਈ ਤੂੰ ਕਰਮ ਕੀਤਾ ਦਾ ਸੀ, ਤੂੰ ਉਹਨਾਂ ਦੇ ਕੋਲ ਪੁੱਜ ਗਿਆ।
ਹਾਂ ਹਾਂ ਹੂੰ
ਅਸੀਂ ਕਿੱਥੋਂ ਦੇਖਣਾ ਜੀ, ਅਸੀਂ ਕਰਮ ਹੀ ਨਹੀਂ ਹਜੇ ਕੀਤੇ ਤੇ ਤੁਸੀਂ ਸਾਨੂੰ ਕਿੱਥੇ ਦੇਖਣਾ ਸੀ, ਪਰ ਉਹ ਮਾਲਕ।
ਹੂੰ। ਪਰ ਜੇ ਗੱਲ ਕੀਤੀ ਜਾਵੇ ਬਜ਼ੁਰਗੋ, ਜਿਵੇਂ ਇੱਥੇ ਹੁਣ ਗੱਲ ਉੱਡਦੀ ਹੈ ਬਈ ਉੱਥੇ ਦਿਲਜੀਤ ਨੇ ਉਹਦੇ ਪੈਰੀ ਹੱਥ ਲਾਤੇ, ਉਹ ਕਿਉਂ ਲਾਤੇ ਜੀ ਇੱਕ ਬਜ਼ੁਰਗ ਦੇ ਅਮਿਤਾਭ ਬੱਚਨ ਦੇ, ਉਹ ਤੋਂ ਜਦ ਕਿ ਤਿੰਨ ਗੁਣਾ ਜ਼ਿਆਦਾ ਉਮਰ ਦੇ ਇਨਸਾਨ ਨੇ ਉਹ, ਤੇ ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ ਹਾਂਜੀ, ਉਹ ਜੀ ਸਾਡੇ ਬਾਰੇ ਤਾਂ ਬਹੁਤ ਸੋਹਣਾ ਉਹ, ਕਿਉਂ ਕਿ ਕਿਸੇ ਸਿਆਣੇ ਦੀ, ਬਜ਼ੁਰਗ ਦੀ ਪਰਮਾਤਮਾ ਸਮਝ ਕੇ ਉਹਦੀ ਇੱਜ਼ਤ ਕੀਤੀ, ਉਹਦੇ ਵਿੱਚ ਕੋਈ ਜ਼ੁਲਮ ਨਹੀਂ।
ਹੂੰ ਹੂੰ।
ਕੀ ਖਿਆਲ ਹੈ ਜੀ?
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਹਾਂਜੀ।
ਹੈਂ, ਜਿਹੜੀ ਅੱਗੇ ਹੈ ਸਾਡੀਆਂ ਆਪੋ ਆਪਣੀ ਸੋਚਾਂ ਨੇ, ਇਹ ਅਲੱਗ ਨੇ ਜੀ।
ਹੂੰ
ਉਹ ਇੱਕ ਸਿਆਣਾ ਬਜ਼ੁਰਗ ਸਮਝ ਕੇ ਜਾਂ ਕਲਾਕਾਰ ਸੀ ਜਾਂ ਕੁਛ ਵੀ, ਸਿਆਣਾ ਬਜ਼ੁਰਗ ਸਮਝ ਕੇ, ਉਸਤਾਦ ਸਮਝ ਕੇ, ਪਿਓ ਸਮਝ ਕੇ ਜੇ ਉਹਨੂੰ ਪੈਰੀਂ ਹੱਥ ਲਾਤਾ, ਕਿਹੜਾ ਕਹਿਰ ਆ ਗਿਆ? ਕੀ ਖਿਆਲ ਹੈ ਜੀ?
ਕਿਉਂਕਿ ਮੈਨੂੰ ਨਹੀਂ ਲੱਗਦਾ ਜੀ ਜੇ ਉਹ ਏਡੇ ਵੱਡੇ ਪੱਧਰ ਤੇ ਨਾ ਜਾਂਦੇ, ਕਿਉਂਕਿ ਜਿਹੜਾ ਉਹਨਾਂ ਦਾ ਜਾਣ ਦਾ ਮਕਸਦ ਇਹੀ ਸੀ ਵੀ ਜਿਹੜਾ ਸੁਨੇਹਾ ਇੱਕ ਦੁਨੀਆ ਤੱਕ ਪਹੁੰਚੇ ਵੀ ਅਸੀਂ ਜਿਹੜੀ ਐਡੀ ਤਰਾਸਦੀ ਦੇ ਵਿੱਚ ਅਸੀਂ ਹੈਗੇ ਆ, ਅਸੀਂ ਇੰਨਾ ਜਿਹੜਾ ਸੰਤਾਪ ਹੋ ਗਿਆ ਵੀ ਸਾਡੇ ਪਾਣੀ ਆਇਆ, ਸਾਡੇ ਘਰ ਢਹਿ ਗਏ, ਅਸੀਂ ਰੁਲ ਗਏ, ਸਾਡੇ ਡੰਗਰ ਵੱਛਾ ਰੁੜ ਗਿਆ, ਤੇ ਨਾਲ ਇਹ ਗਲੋਬਲ ਸਿੱਖ ਵਾਲਿਆਂ ਨੇ ਹੰਭੜਾ ਮਾਰਿਆ ਉਹਨਾਂ ਦੇ ਨਾਲ ਰਲ ਕੇ, ਤਾਂ ਹੀ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀਆਂ ਜੇ ਕੋਈ ਗੱਲਾਂ ਹੁੰਦੀਆਂ ਤਾਂ ਹੀ ਇੱਥੇ ਤੱਕ ਆਪਾਂ ਪਹੁੰਚਦੇ ਹਾਂ।
ਹਾਂਜੀ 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 ਹਾਂਜੀ।
ਪਰ ਜੇ ਆਪਾਂ ਇਹਦੀ ਨਿੰਦਿਆ ਹੀ ਕਰੀ ਜਾਣੀ ਹੈ, ਕਿੱਥੋਂ ਤੱਕ ਸਹੀ ਆ?
ਨਹੀਂ ਜੀ, ਨਿੰਦਿਆ ਨਹੀਂ ਠੀਕ ਆ। ਇਹ ਤੇ ਬਹੁਤ ਜਿੰਨੀ ਕੁ ਸੋਭਾ ਹੋਵੇ ਉਨੀ ਕੁ ਕਰ ਸਕਦੇ ਹਾਂ ਅਸੀਂ।
ਹੂੰ ਹੂੰ ਹੂੰ
ਅਸੀਂ ਨਿੰਦਿਆ ਦੇ ਬੰਨੇ ਨਹੀਂ ਜਾ ਸਕਦੇ। ਤੁਹਾਨੂੰ ਮੈਂ ਇਹੋ ਗੱਲ ਕਹੀ ਹੈ ਨਾ ਵੀ ਉਹਨੂੰ ਪਿਓ ਸਮਝ ਕੇ ਜਾਂ ਗੁਰੂ ਸਮਝ ਕੇ ਜਾਂ ਕਿਤੇ ਰੱਬ ਸਮਝ ਕੇ ਉਹਨੂੰ ਜੇ ਨਮਸਕਾਰ ਕਰਤਾ ਤੇ ਕੋਈ ਜ਼ੁਲਮ ਨਹੀਂ ਹੋ ਗਿਆ।
ਹੂੰ ਹੂੰ।
ਗਲਤ ਨਹੀਂ ਜੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਠੀਕ ਆ ਜੀ, ਬਿਲਕੁਲ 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 ਸਹੀ ਗੱਲ ਹੈ ਤੁਹਾਡੀ।
ਹੈਂ? ਹੁਣ ਤੁਸੀਂ ਹੋ, ਰੱਬ ਸ਼ੁਕਰ ਕਿ ਤੁਹਾਡਾ ਮੇਰਾ ਕਿੰਨਾ ਫਰਕ ਹੈ।
ਹੂੰ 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 ਹੂੰ।
ਤੇ ਜੇ ਤੁਸੀਂ ਮੈਨੂੰ ਵੱਡਾ ਸਮਝ ਕੇ ਤੁਸੀਂ ਮੇਰੇ ਅੱਗੇ ਆਉਂ ਕਰਦੇ, ਕੀ ਤੁਸੀਂ ਕੋ ਮੈਨੂੰ ਮਾੜਾ ਕਿਹਾ?
ਨਹੀਂ ਬਿਲਕੁਲ, ਨਾ ਜੀ ਨਾ, ਸਾਨੂੰ ਸਿਖਾਇਆ ਹੀ ਇਹ ਜਾਂਦਾ ਬਚਪਨ ਤੋਂ ਆਪ ਤੋਂ ਵੱਡਿਆਂ ਦੇ।
ਤੁਸੀਂ ਮੈਨੂੰ ਗਾਲ ਕੱਢੀ ਹੈ? ਤੁਸੀਂ
ਹੂੰ ਹੂੰ ਹੂੰ
ਆਪਣੇ ਆਪ ਨੂੰ ਨੀਵਾਂ ਬਣਾ ਲਿਆ। ਉਹਨੇ ਕਿਹਾ ਮੈਂ ਮੇਰੀ ਨੂੰ ਮਾਰ ਪੁੱਤਰ ਕੀਮਾ ਵਾਂਗੂ ਕੁੱਟ ਤੇ ਭਰੇ ਖਜ਼ਾਨੇ ਮਾਲਕ ਦੇ ਤੇ ਨੀਵਾਂ ਹੋ ਕੇ ਲੁੱਟ।
ਹੂੰ ਹੂੰ।
ਜੇ ਨੀਵੇਂ ਹੋ ਗਏ ਅਸੀਂ ਤੇ ਸਭ ਕੁਝ ਉਹ ਸਾਡੇ ਕੋਲ ਹੀ ਹੈ, ਤੇ ਜੇ ਅਸੀਂ ਆਕੜ ਗਏ ਤੇ ਕੱਖ ਵੀ ਨਹੀਂ। ਕੀ ਖਿਆਲ ਹੈ ਜੀ?
ਮਤਲਬ ਨੀਵੇਂ ਹੋਣ ਨਾਲ ਕੁਝ ਜਾਂਦਾ ਨਹੀਂ, ਪਰ ਐਵੇਂ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾਈਏ ਆਪਾਂ, ਜੇ ਮੇਰੇ ਹਿਸਾਬ ਨਾਲ ਨੀਵੇਂ ਹੋਣ ਨਾਲ ਕੁਝ ਮਿਲਦਾ ਤਾਂ ਉਹੋ ਜਿਹੇ ਨੀਵੇਂ ਹੋਣ ਨੂੰ ਮਾੜਾ ਨਹੀਂ ਕਹਿੰਦੇ ਮੇਰੇ ਹਿਸਾਬ।
ਨਾ ਜੀ ਨਾ, ਨਾ, ਜੋ ਮਰਜ਼ੀ ਹੈ। ਨਾ ਜੀ ਨਾ, ਉਹਦੇ ਵਰਗੀ ਗੱਲ ਹੀ ਇੱਕ ਨਹੀਂ।
ਹੂੰ ਹੂੰ
ਜਦੋਂ ਮੈਂ ਤੇਰੇ ਪੈਰੀਂ ਹੱਥ ਲਾਣਾ ਤੇ ਤੂੰ ਮੈਨੂੰ ਸੀਸ ਹੀ ਦੇਣੀ ਹੈ, ਤੂੰ ਮੇਰੇ ਡਾਂਗ ਥੋੜ੍ਹੀ ਮਾਰਨੀ ਹੈ।
ਹੂੰ।
ਤੁਸੀਂ ਮੈਨੂੰ ਸੀਸ ਹੀ ਦੇਣੀ ਹੈ ਵੀ ਜਾ ਤੇਰਾ ਰੱਬ ਭਲਾ ਕਰੇ।
ਮਤਲਬ ਫਿਰ ਗੱਲਾਂ ਬਣਾਉਣ ਵਾਲੇ ਐਵੇਂ ਮਤਲਬ ਆਪਣੇ ਕੰਨੀਓ ਹੀ ਬਸ।
ਉਹਦੇ ਜੀ ਐਵੇਂ ਨੇ ਆਟੇ ਦੀ ਚਿੜੀ ਬਣਾਉਂਦੇ ਫਿਰਦੇ, ਜਿਹਨਾਂ ਦੇ ਹੱਥ ਨਾਲ ਆਏ ਥੂ ਕੌੜੀ, ਜਿਹਨਾਂ ਨੂੰ ਕੁਛ ਨਹੀਂ ਮਿਲਦਾ ਉਹ ਸਗੋਂ ਪ੍ਰਧਾਨ ਬਣ ਕੇ ਗੱਬੇ ਵੜਦੇ ਵੀ ਖਬਰੇ ਅਸੀਂ ਕਿੰਨੇ ਕੁ ਅਕਲ ਵਾਲੇ ਆ।
ਹੂੰ ਹੂੰ।
ਅਕਲ ਨਹੀਂ, ਅਕਲ ਉਹ ਪਾਏ ਤੇ ਫੇਰ। ਕੀ ਖਿਆਲ ਹੈ ਜੀ?
ਬਿਲਕੁਲ ਬਿਲਕੁਲ ਬਜ਼ੁਰਗੋ, ਸਹੀ ਗੱਲ ਹੈ ਜੀ।
ਹੈਂ
ਬਹੁਤ ਬਹੁਤ ਧੰਨਵਾਦ ਤੁਹਾਡਾ।
ਮਹਾਰਾਜ, ਅਸੀਂ ਕਹਿੰਦੇ ਤੁਹਾਡਾ ਧੰਨਵਾਦ ਜਿਹੜਾ Diljit ਜੀ ਦਾ, ਇਹਨਾਂ ਦਾ ਹੁਣ ਸਾਨੂੰ ਤੇ ਨਾਂ ਨਹੀਂ ਆਉਂਦਾ ਜੀ, ਅਸੀਂ ਅਨਪੜ੍ਹ ਬੰਦੇ ਹਾਂ, ਪਰ ਅਸੀਂ ਇੰਨਾ ਕੁ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ ਵਿੱਚ ਕਿਤੇ ਹੱਦੋਂ ਹੀ ਵੱਧ ਕਿ ਸਾਨੂੰ ਰੱਬ ਵਰਗਾ ਆਸਰਾ ਦਿੱਤਾ।
ਤੇ ਹੂੰ
ਨਿੱਕੇ ਨਿੱਕੇ ਬੱਚੇ ਲੈ ਕੇ ਬੈਠੇ ਦੇ ਹਾਂ, ਰੱਬ ਵਰਗਾ ਆਸਰਾ ਦਿੱਤਾ, ਹੋਰ ਸਾਨੂੰ ਕੀ ਚਾਹੀਦਾ?
ਹੂੰ। ਧੰਨਵਾਦ ਬਜ਼ੁਰਗੋ, ਸ਼ੁਕਰੀਆ ਜੀ।
ਧੰਨਵਾਦ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸਿੰਮੀ ਹੈ।
ਤੇ ਇਹ ਘਰ ਆਪਣਾ ਪੈ ਰਿਹਾ ਜੀ?
ਹਾਂਜੀ, ਇਹ ਮੇਰੇ ਪਾਪਾ ਹੀ ਹੈ।
ਤੇ ਤੁਸੀਂ ਕਿਵੇਂ ਵੇਖਦੇ ਹੋ, ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਜੇ ਆਪਾਂ ਬਚਪਨ 'ਚ ਜਿਵੇਂ ਆਪਾਂ ਕਹਿ ਦਈਏ ਵੀ ਸਾਨੂੰ ਸਿਖਾਇਆ ਜਾਂਦਾ, ਬੱਚੇ ਨੇ ਤੁਹਾਡੇ ਵੀ, ਤੁਸੀਂ ਕਹਿੰਦੇ ਵੱਡਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ, ਤੇ ਮੇਰੇ ਹਿਸਾਬ ਨਾਲ ਬਈ ਇਹ ਕੋਈ ਮਾੜੀ ਗੱਲ ਨਹੀਂ ਹੈ, ਪਰ ਤੁਹਾਡੇ ਕੀ ਵਿਚਾਰ ਇਹਦੇ ਬਾਰੇ? ਜਿਵੇਂ ਉਹਨਾਂ ਨੇ ਉੱਥੇ ਕੌਣ ਬਣੇਗਾ ਕਰੋੜਪਤੀ ਚ ਦਿਲਜੀਤ ਆਪਾਂ ਨੂੰ ਲੈ ਕੇ ਗਿਆ ਸਿਰਫ ਆਪਣਾ ਦੁੱਖ ਦੱਸਣ ਲਈ ਦੁਨੀਆ ਤੱਕ, ਵੀ ਸਾਡਾ ਦੁੱਖ ਦੁਨੀਆ ਤੱਕ ਪਹੁੰਚੇ ਤੇ ਦੁਨੀਆ ਨੂੰ ਕੁਝ ਪਤਾ ਲੱਗੂਗਾ ਤੇ ਸ਼ਾਇਦ ਸਾਨੂੰ ਕੋਈ ਮਦਦ ਦਾ ਹੱਥ ਸਾਡੇ ਕੰਨੀ ਵਧੂਗਾ।
ਹਾਂਜੀ ਹਾਂਜੀ ਹਾਂਜੀ
ਤੇ ਪਰ ਉੱਥੇ ਬਜਾਏ ਉਸ ਗੱਲ ਨੂੰ ਲੈ ਕੇ ਆਪਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਆ।
ਹਾਂਜੀ ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਤੁਹਾਡਾ ਘਰ ਢਿਆ, ਤੁਹਾਨੂੰ ਹੁਣ ਇਸ ਤਰਪਾਲ ਦੇ ਥੱਲੇ ਪੈਣ ਲਈ ਤੁਸੀਂ ਮਜਬੂਰ ਹੋ ਬੱਚਿਆਂ ਨੂੰ ਲੈ ਕੇ, ਤੁਸੀਂ ਕਿਵੇਂ ਵੇਖਦੇ ਹੋ?
ਅਸੀਂ ਤੇ ਇਹੀ ਕਵਾਂਗੇ ਵੀ ਚਲੋ ਦਿਲਜੀਤ ਸਰ ਸਾਡੇ ਵਾਸਤੇ ਰੱਬ ਆ, ਤੇ ਚਲੋ ਜੇ ਰੱਬ ਸਾਡਾ ਨਹੀਂ ਵੀ ਕਿਸੇ ਦੇ ਅੱਗੇ ਝੁਕੇਗਾ ਤਾਂ ਵੀ ਚਲੋ ਠੀਕ ਹੈ, ਪਰ ਚਲੋ ਜੇ ਉਹਨਾਂ ਨੇ ਸਤਿਕਾਰ ਕਰ ਹੀ ਦਿੱਤਾ ਹੈ ਤਾਂ ਚਲੋ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਚਲੋ ਵੱਡੇ ਸਮਝ ਕੇ ਕੁਛ ਵੀ ਚਲੋ ਕਰ ਦਿੱਤੀ ਉਹਨਾਂ ਨੇ ਸਤਿਕਾਰ ਉਹਨਾਂ ਦੇ ਨਾਲ, ਤੇ ਚਲੋ ਵੈਸੇ ਵੱਡੀ ਗੱਲ ਨਹੀਂ, ਪਰ ਦਿਲਜੀਤ ਸਰ ਸਾਡੇ ਵਾਸਤੇ ਰੱਬ ਆ, ਤੇ ਜੇ ਉਹ ਨਹੀਂ ਵੀ ਝੁਕਣਗੇ ਕਿਸੇ ਦੇ ਅੱਗੇ ਤਾਂ ਵੀ ਚਲੋ ਕੋਈ ਗੱਲ ਨਹੀਂ, ਪਰ ਚਲੋ ਜੇ ਉਹਨਾਂ ਨੇ ਵਿਚਾਰੇ ਨੇ ਕਰ ਹੀ ਦਿੱਤੀ ਹੈ ਤੇ ਚਲੋ ਹੁਣ ਬਹੁਤੀਆਂ ਗੱਲਾਂ ਨਹੀਂ ਬਣਾਉਣੀਆਂ ਚਾਹੀਦੀਆਂ।
ਹੂੰ ਹੂੰ ਹੂੰ।
ਇਹ ਗੱਲ ਨੂੰ ਇੱਥੇ ਖਤਮ ਕਰ ਦੇਣਾ ਚਾਹੀਦਾ ਵੀ ਕੋਈ ਗੱਲ ਨਹੀਂ, ਜੇ ਬਜ਼ੁਰਗ ਸਮਝ ਕੇ ਕਰ ਵੀ ਦਿੱਤੀ ਆ ਤੇ ਕੋਈ ਗੱਲ ਨਹੀਂ।
ਕਿਤੇ ਇਹ ਤਾਂ ਨਹੀਂ ਆਪਾਂ ਨੂੰ ਲੱਗਦਾ ਜੀ ਜਿਵੇਂ ਆਪਾਂ ਜਿੱਡਾ ਆਪਣਾ ਵੱਡਾ ਕੱਦ ਹੋਈ ਜਾਂਦਾ ਵਾ, ਓਨੇ ਸਾਡੀਆਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਆ ਜਾਂਦੇ ਆ, ਬਜਾਏ ਆਪਾਂ ਮਦਦ ਕਰਨ ਦੇ ਆਪਾਂ ਲੱਤਾਂ ਜ਼ਿਆਦਾ ਖਿੱਚਣ ਨੂੰ ਮੇਰੇ ਹਿਸਾਬ ਨਾਲ ਪ੍ਰੈਫਰੈਂਸ ਜ਼ਿਆਦਾ ਦਿੰਨੇ ਆ, ਵੀ ਅਸੀਂ ਕਹਿੰਦੇ ਵੀ ਇਹਦੀ ਲੱਤ ਖਿੱਚੇ, ਇਹ ਕਿਉਂ ਉਧਰ ਨੂੰ ਚਲਿਆ ਗਿਆ, ਬਜਾਏ ਇਸ ਦੇ ਵੀ ਯਾਰ ਇਹ ਦੇਖਣ ਲਈ ਵੀ ਉਹ ਬੰਦਾ ਕਿਸ ਕੰਮ ਲਈ ਉੱਥੇ ਆਇਆ।
ਹਾਂਜੀ ਹਾਂਜੀ। ਹਾਂ, ਉਹ ਹੁਣ ਸਾਡੀ ਵੀ ਮਦਦ ਗਰੀਬਾਂ ਦੀ ਕਰ ਰਹੇ ਆ ਨਾ, ਲੋਕੀ ਤਾਂ ਵੀ ਤੋਹਮਤਾਂ ਲਾਉਂਦੇ ਪਏ ਆ ਵੰਨ ਸਵੰਨੀਆਂ ਉਹਨਾਂ ਤੇ ਵੀ ਇਹ ਗਰੀਬਾਂ ਦੀ ਮਦਦ ਕਿਉਂ ਕਰ ਰਹੇ ਆ, ਤਾਂ ਹੀ ਕਰਕੇ ਲੋਕੀ ਫਿਰ ਵੱਡੀਆਂ ਵੱਡੀਆਂ ਗੱਲਾਂ ਬਣਾਉਣ ਡੇ ਆ।
ਹੂੰ ਹੂੰ
ਤੇ ਚਲੋ ਦਿਲਜੀਤ ਸਰ ਸਾਡੇ ਵਾਸਤੇ ਰੱਬ ਆ, ਅਸੀਂ ਤੇ ਕਹਿੰਦੇ ਆ ਵੀ ਚਲੋ ਝੁਕਣਾ ਨਹੀਂ ਚਾਹੀਦਾ ਉਹਨਾਂ ਨੂੰ ਚਲੋ ਕਿਸੇ ਦੇ ਅੱਗੇ, ਵੀ ਚਲੋ ਜੇ ਉਹਨਾਂ ਨੇ ਕਰ ਵੀ ਦਿੱਤੀ ਬਜ਼ੁਰਗ ਸਮਝ ਕੇ ਤਾਂ ਚਲੋ ਕੋਈ ਵੱਡੀ ਗੱਲ ਤੇ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਤਾਂ ਹੁਣ ਜਾਣ ਕੇ ਲੋਕੀ ਐਵੇਂ ਹੀ ਸਰ ਨੂੰ ਐਵੇਂ ਵੰਨ ਸਵੰਨੀਆਂ ਗੱਲਾਂ ਕਹਿਣ ਡੇ ਆ।
ਹੂੰ। ਤੇ ਇਹ ਜਦੋਂ ਆਪਣਾ ਘਰ ਇੱਥੇ ਜਦੋਂ ਪਾਣੀ ਆਇਆ ਸੀ, ਘਰ ਆਪਣਾ ਢੱਠਿਆ ਜਦੋਂ ਇਹ ਢਾਇਆ, ਉਦੋਂ ਬੱਚੇ ਲੈ ਕੇ ਫਿਰ ਤੁਸੀਂ ਇੱਥੇ ਹੀ ਰਹੇ ਹੋ ਉਸ ਰਾਤੋਂ ਉਹਦੇ ਨਾਲ?
ਹਾਂਜੀ। ਨਹੀਂ, ਚਲ ਗਏ ਸੀ, ਕਿਸੇ ਦੇ ਘਰ ਚਲ ਗਏ ਸੀ 2 ਦਿਨ ਵਾਸਤੇ ਸਾਡੇ।
ਹਾਂਜੀ। ਅੱਛਾ, ਮਦਦ ਲਈ, ਠੀਕ ਹੈ ਜੀ।
ਹਾਂਜੀ, ਸਾਡੇ ਚਾਚੇ ਸਹੁਰੇ ਦਾ ਘਰ ਆ ਉੱਥੇ, ਤੇ 2 ਦਿਨ ਵਾਸਤੇ ਉੱਥੇ ਗਏ ਸੀ ਅਸੀਂ।
ਹੂੰ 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 ਹੂੰ
ਤੇ ਤਾਂ ਵੀ ਜਦੋਂ ਅਸੀਂ ਘਰ ਆਏ ਆ, ਸਾਡੇ ਬੂਹੇ 'ਚੋਂ ਹੀ ਠਾਂ ਪਾਣੀ ਸੀ, ਬਾਕੀ ਸੜਕ ਵਿੱਚ ਪਾਣੀ ਹੈਗਾ ਸੀ ਅਜੇ।
ਹੂੰ ਹੂੰ ਹੂੰ
ਇਹ ਗੋਡੇ ਤੋਂ ਤਾਂਹ ਤਾਂਹ ਪਾਣੀ ਸੀ ਜਦੋਂ ਅਸੀਂ ਘਰ ਆ ਗਏ ਹਾਂ ਆਪਣੇ।
ਹੂੰ।
ਤੇ ਹੁਣ ਉਦੋਂ ਦੇ ਅਸੀਂ ਘਰੇ ਹੀ ਆ, ਅਸੀਂ ਨਹੀਂ ਕਿਤੇ ਵੀ ਗਏ।
ਕਿਉਂਕਿ ਔਖਾ ਤਾਂ ਲੱਗਦਾ ਇਹ ਜਦੋਂ ਕਿੱਥੇ ਆਪਦੀ ਛੱਤ, ਕਿੱਥੇ ਆਪਾਂ ਕਿਸੇ ਦੇ ਘਰੇ ਛੱਤ ਜਾਣਾ।
ਹਾਂਜੀ। ਹਾਂ, ਨਹੀਂ, ਬਹੁਤ ਬਹੁਤ ਮੁਸ਼ਕਲ, ਬਹੁਤ ਜ਼ਿਆਦਾ। ਉਹ ਦਿਨ ਸਾਨੂੰ ਭੁੱਲਣ ਨਹੀਂ ਡੇ ਵੀ।
ਹੂੰ ਹੂੰ
ਉਹ ਦਿਨ ਆ ਨੇ ਜਿਹੜੇ ਅਸੀਂ ਇਹੀ ਰੱਬ ਅੱਗੇ ਅਰਦਾਸ ਕਰਨੇ, ਪਰਮਾਤਮਾ ਸਾਨੂੰ ਉਹ ਦਿਨ ਮੁੜ ਕੇ ਨਾ ਦੱਸੀ।
ਹੂੰ
ਆਪਣੀ ਜਿਹੜੀ ਕੱਖਾਂ ਦੀ ਕੁੱਲੀ ਆ ਨਾ, ਉਹ ਵੀ ਬਹੁਤ ਵਧੀਆ ਆ, ਤੇ ਕਿਸੇ ਦਾ ਮਹਿਲ ਵੀ ਨਹੀਂ ਚੰਗਾ ਸਰ, ਠੀਕ ਹੈ ਨਾ?
ਜੀ। ਹੂੰ।
ਆਪਣੀ ਕੱਖਾਂ ਦੀ ਕੁੱਲੀ ਵੀ ਬਹੁਤ ਵਧੀਆ ਆ, ਤੇ ਕਿਸੇ ਦਾ ਨਹੀਂ ਹਿਸਾਬ ਕਿਤਾਬ ਚੰਗਾ। ਆਪਣੇ ਘਰ ਹੀ ਰੱਬ ਥੋੜ੍ਹੀ ਦਵੇ, ਬਹੁਤੀ ਦੇ, ਪਰ ਆਪਣੇ ਘਰ ਹੀ ਦਵੇ, ਕਿਸੇ ਦੇ ਧੱਕੇ ਨਾ ਦਵਾਏ।
ਧੰਨਵਾਦ ਜੀ, thank you.
ਹਾਂਜੀ, ਧੰਨਵਾਦ।